ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖਉ ਤਹ ਹਜ਼ੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਦੀਨਾ ਬੰਧੂ ਕਿਰਪਾਲੂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਗੁਰਬਾਣੀ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਪਰਮਾਤਮਾ ਦੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾ, ਦੁੱਖ, ਰੋਗ ਦੂਰ ਕਰਨ ਵਾਲੀ ਪਰਮਾਤਮਾ ਦੀ ਧੁਰ ਦਰਗਾਹ ਦੀ ਬਾਣੀ ਆਪ ਸਭ ਸੰਗਤਾਂ ਸਰਵਣ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਅੱਜ ਦਾ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, 677 ਤੇ 78 ਅੰਗ ਤੇ ਸ੍ਰੀ ਮੁਖ ਵਾਕ ਸੁਭਾਇਮਾਨ। ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਆਪਣੇ ਮਨ ਨੂੰ ਟਿਕਾਉਣ ਦਾ ਯਤਨ ਕਰੀਏ। ਗੁਰਬਾਣੀ ਨੂੰ ਪੜ੍ਹਨ ਸੁਣਨ ਵਾਸਤੇ ਸਾਰੀ ਮਨ ਦੀ ਖੇਡ ਹੈ। ਜੇ ਸਾਡਾ ਮਨ ਟਿਕ ਜਾਵੇ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਜੇ ਮਨੁੱਖ ਦਾ ਮਨ ਮੰਨ ਜਾਵੇ ਤਾਂ ਇਹ ਪਰਮਾਤਮਾ ਹਰੀ ਨੂੰ ਜਾਣ ਸਕਦਾ ਹੈ। ਤੇ ਜਿੰਨਾ ਚਿਰ ਇਹ ਮਨੁੱਖ ਮਨ ਕਰਕੇ ਪਰਮਾਤਮਾ ਦੀ ਹੋਂਦ ਨੂੰ ਮੰਨਦਾ ਨਹੀਂ ਹੈ, ਓਨਾ ਚਿਰ ਇਹਦੇ ਅੰਤਰ ਆਤਮੇ ਹਿਰਦੇ ਨੂੰ ਸ਼ਾਂਤੀ ਤੇ ਟਿਕਾਅ ਪ੍ਰਾਪਤ ਨਹੀਂ ਹੁੰਦਾ। ਇਹ ਮਨ ਬੜਾ ਚੰਚਲ ਆ। ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਆਨੰਦ ਸਾਹਿਬ ਦੀ ਬਾਣੀ 'ਚ ਰੋਜ਼ ਹੀ ਗੱਲ ਸਮਝਾਉਂਦੇ ਆ ਕਿ ਚੰਚਲ ਮਨ ਦੇ ਨਾਲ, ਚਤੁਰਾਈਆਂ ਦੇ ਨਾਲ ਉਹ ਪਰਮਾਤਮਾ ਕਦੇ ਮਿਲਦਾ ਨਹੀਂ। ਜਿੰਨਾ ਚਿਰ ਮਨ ਟਿਕਦਾ ਨਹੀਂ, ਇਹ ਚੰਚਲਤਾਈ ਦੇ ਵਿੱਚ ਆ।
ਓਨਾ ਚਿਰ ਇਹਦਾ ਟਿਕਾਅ ਨਹੀਂ ਬਣਦਾ। ਮਨ ਦੀ ਖੇਡ ਬੜੀ ਵੱਡੀ ਹੈ ਤੇ ਸਤਿਗੁਰੂ ਆਪ ਹੀ ਦਇਆ ਕਰਨ। ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਮਨ ਉਦੋਂ ਹੀ ਵਸ ਚ ਆਉਂਦਾ ਹੈ ਜਦੋਂ ਸਤਿਗੁਰਾਂ ਦੀ ਪੂਰਨ ਕਿਰਪਾ ਮਨੁੱਖ ਤੇ ਹੁੰਦੀ ਆ। ਨਹੀਂ ਤੇ ਬੜੇ ਬੜੇ ਰਿਸ਼ੀ ਮੁਨੀ ਦੇਵਤੇ ਅਵਤਾਰ ਪੈਗੰਬਰ ਜਿਹੜੇ ਆਪਣੇ ਮਨ ਕਰਕੇ ਡੋਲ ਜਾਂਦੇ। ਇਹ ਸਤਿਗੁਰੂ ਦਇਆ ਕਰੇ, ਮਿਹਰ ਕਰੇ ਕਿ ਅਸੀਂ ਸਤਿਗੁਰਾਂ ਅੱਗੇ ਅਰਦਾਸ ਕਰੀਏ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਿ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਡੋਲਣ ਤੋਂ ਬਚਾ ਲਓ। ਸਤਿਗੁਰੂ ਕਿਰਪਾ ਕਰਨ, ਸਾਡੇ ਹਿਰਦੇ ਦਾ ਟਿਕਾਅ ਬਣੇ, ਸ਼ਾਂਤੀ ਬਣੇ, ਤਾਂ ਤਾਂ ਸਾਨੂੰ ਗੁਰਬਾਣੀ ਦੇ ਸ਼ਬਦ ਦੀ ਸਮਝ ਪਵੇਗੀ। ਕਿ ਸਤਿਗੁਰੂ ਜੀ ਕਹਿੰਦੇ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਜੇ ਇੱਕ ਗੁਰਬਾਣੀ ਦਾ ਸ਼ਬਦ ਸਾਡੇ ਹਿਰਦੇ ਵਿੱਚ ਵਸ ਗਿਆ, ਦੁਬਾਰਾ ਸਾਡਾ ਜਨਮ ਮਰਨ ਨਹੀਂ ਹੋਣਾ। ਉਹ ਪਰਮਾਤਮਾ ਦਾ ਸ਼ਬਦ ਕਿਹੜਾ ਹੈ? ਪਰਮਾਤਮਾ ਦਾ ਨਾਮ ਸਿਮਰਨ ਦਾ ਸ਼ਬਦ ਹੈ। ਤੇ ਜੇ ਉਹ ਸਾਡੇ ਹਿਰਦੇ ਵਿੱਚ ਵਸ ਗਿਆ ਤੇ ਦੁਬਾਰਾ ਕਦੇ ਜਨਮ ਮਰਨ ਦੇ ਗੇੜ ਵਿੱਚ ਮਨੁੱਖ ਨਹੀਂ ਪਵੇਗਾ। ਸਤਿਗੁਰੂ ਜੀ ਦਇਆ ਕਰਨ, ਗੁਰਬਾਣੀ ਦੀ ਵਿਚਾਰ ਕੁਝ ਸਮਾਂ ਆਪਾਂ ਸ੍ਰੀ ਮੁਖ ਵਾਕ ਦੀ ਕਰਨੀ ਆ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਹੈ। ਸਤਿਗੁਰਾਂ ਨੇ 31 ਰਾਗਾਂ ਦੇ ਅੰਦਰ ਗੁਰਬਾਣੀ ਦਰਜ ਕੀਤੀ ਹੈ ਤੇ ਇਹ ਸ਼ਬਦ ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ, ਪੰਜਵੇਂ ਮਹਿਲ, ਗੁਰੂ ਅਰਜਨ ਪ੍ਰਤੱਖ ਹਰ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਫੁਰਮਾਨ ਬਖਸ਼ਿਸ਼ ਕਰ ਰਹੇ ਹਨ। ਜਹ ਜਹ ਪੇਖਉ ਤਹ ਹਜ਼ੂਰ, ਦੂਰ ਕਤਹੁ ਨਾ ਜਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਮੈਂ ਜਿੱਧਰ ਵੀ ਵੇਹਣਾ, ਜਿੱਧਰ ਵੀ ਮੇਰੀ ਨਿਗਾਹ ਜਾਂਦੀ ਆ, ਮੈਂ ਜਿੱਧਰਲੇ ਪਾਸੇ ਵੀ ਤੱਕਦਾ, ਮੈਨੂੰ ਉਹ ਪਰਮਾਤਮਾ ਨਜ਼ਰ ਆਉਂਦਾ ਹੈ।
ਕਿਉਂ ਨਜ਼ਰ ਆਉਂਦਾ ਹੈ? ਕਿ ਜੇ ਮਨੁੱਖ ਨੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਹਜ਼ੂਰ ਕਰਕੇ ਜਾਣਦਾ ਹੈ ਤਾਂ ਇਸ ਮਨੁੱਖ ਨੂੰ ਪਰਮਾਤਮਾ ਨਜ਼ਰ ਆਉਂਦਾ ਹੈ। ਨਹੀਂ ਤੇ ਅਸੀਂ ਪਰਮਾਤਮਾ ਨੂੰ ਆਪਣੇ ਤੋਂ ਦੂਰ ਸਮਝਿਆ ਹੈ। ਭੁੱਲਾਂ ਤੇ ਗਲਤੀਆਂ ਗੁਨਾਹ ਅਸੀਂ ਰੋਜ਼ ਹੀ ਕਰੀ ਜਾਂਦੇ ਹਾਂ। ਸਤਿਗੁਰੂ ਜੀ ਕਹਿਣ ਲੱਗੇ ਕਿ ਸਾਡੀ ਇਹ ਅਵਸਥਾ ਬਣ ਗਈ ਹੈ, ਜਾਂ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਆ, ਸੰਤ ਭਗਤ ਆ, ਜਿੱਧਰ ਨੂੰ ਵੀ ਉਹ ਵੇਂਹਦੇ ਹਨ ਉੱਧਰ ਉਹਨਾਂ ਨੂੰ ਪਰਮਾਤਮਾ ਨਜ਼ਰ ਆਉਂਦਾ ਹੈ। ਪਰਮਾਤਮਾ ਕਿਸੇ ਇੱਕ ਦਿਸ਼ਾ ਵਿੱਚ ਨਹੀਂ ਵਸਦਾ ਕਿ ਉਹ ਪੂਰਬ ਵੱਲ ਵਸਦਾ ਹੋਵੇ, ਪੱਛਮ ਵਿੱਚ ਵਸਦਾ ਹੋਵੇ, ਉੱਤਰ ਤੇ ਦੱਖਣ ਵਿੱਚ ਵਸਦਾ ਹੋਵੇ। ਉਹ ਸਾਰੀਆਂ ਦਸੇ ਹੀ ਦਸ਼ਾਵਾਂ ਵਿੱਚ ਵਸਦਾ ਹੈ ਤੇ ਨਾ ਉਹ ਕਿਸੇ ਇੱਕ ਥਾਂ ਤੇ ਉਹ ਧਰਮ ਦੇ ਅੰਦਰ ਪਰਮਾਤਮਾ ਟਿਕਿਆ ਹੈ ਕਿ ਕਿਸੇ ਇੱਕ ਧਰਮ ਦਾ ਉਹ ਪਰਮਾਤਮਾ ਹੈ ਤੇ ਇੱਕ ਧਰਮ ਵਾਲਿਆਂ ਨੂੰ ਮਿਲੇਗਾ, ਭਾਵੇਂ ਕੋਈ ਸਿੱਖ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਕ੍ਰਿਸਚਨ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਪਰਮਾਤਮਾ ਸਾਰਿਆਂ ਦਾ ਸਾਂਝਾ ਹੈ, ਸਾਰਿਆਂ ਥਾਵਾਂ ਤੇ ਉਹ ਵਸਦਾ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ, ਮੈਂ ਜਿੱਧਰ ਵੀ ਵੇਖਣਾ ਮੈਨੂੰ ਉਹ ਪਰਮਾਤਮਾ ਨਜ਼ਰ ਆਉਂਦਾ ਏ। ਦੂਰ ਕਤਹੋ ਨਾ ਜਾਈ, ਉਹ ਪਰਮਾਤਮਾ ਕਦੇ ਮੈਨੂੰ ਛੱਡ ਕੇ ਦੂਰ ਨਹੀਂ ਜਾਂਦਾ। ਉਹ ਸਦਾ ਹਾਜ਼ਰ ਨਾਜ਼ਰ ਤੇ ਹਜ਼ੂਰ ਵਸਦਾ ਏ। ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਦੁਕਾਲੰਗ ਪ੍ਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਉਹ ਪਰਮਾਤਮਾ ਸਦਾ ਸਾਡੇ ਅੰਗ ਸੰਗ ਆ, ਸਾਡੇ ਹਜ਼ੂਰ ਵਸਦਾ ਏ। ਮੈਂ ਜਿੱਧਰ ਨੂੰ ਵੇਖਣਾ ਮੈਨੂੰ ਪਰਮਾਤਮਾ ਦਿਸਦਾ ਏ, ਉਸ ਪਰਮਾਤਮਾ ਤੋਂ ਬਗੈਰ ਕੁਝ ਨਹੀਂ ਦਿਸਦਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਅਸੀਂ ਗੁਰਬਾਣੀ ਅੰਮ੍ਰਿਤ ਵੇਲੇ ਨਿਤਨੇਮ ਦੇ ਜਾਪ ਅੰਦਰ ਪੜ੍ਹਦੇ ਹਾਂ। ਸਤਿਗੁਰਾਂ ਨੇ ਸਾਨੂੰ ਇਹ ਸਮਝਾਇਆ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਿ ਇਹਨਾਂ ਨੇਤਰਾਂ ਦੇ ਨਾਲ ਉਸ ਪਰਮਾਤਮਾ ਨੂੰ ਵੇਖਣਾ ਕਰ। ਹਰੀ ਪਰਮਾਤਮਾ ਤੋਂ ਬਗੈਰ ਕੋਈ ਨਹੀਂ ਹੈ। ਉਸ ਪਰਮਾਤਮਾ ਨੂੰ ਹੀ ਆਪਣੀਆਂ ਅੱਖਾਂ ਦੇ ਨਾਲ ਵੇਖਣਾ ਕਰ। ਤੇ ਫਿਰ ਜਦੋਂ ਤੇਰੀ ਇਹ ਅਵਸਥਾ ਬਣ ਜਾਵੇਗੀ ਗੁਰੂ ਦੀ ਕਿਰਪਾ ਦੇ ਨਾਲ, ਜਿੱਧਰ ਨੂੰ ਵੀ ਤੂੰ ਮਨੁੱਖ ਵੇਖੇਂਗਾ ਤੈਨੂੰ ਪਰਮਾਤਮਾ ਨਜ਼ਰ ਆਵੇਗਾ। ਤੂੰ ਕਦੇ ਉਹਨੂੰ ਪਰਮਾਤਮਾ ਨੂੰ ਆਪਣੇ ਤੋਂ ਦੂਰ ਨਹੀਂ ਸਮਝੇਗਾ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਹੇ ਮੇਰੇ ਮਨ, ਸਤਿਗੁਰਾਂ ਨੇ ਮਨ ਨੂੰ ਸੰਬੋਧਨ ਕੀਤਾ ਹੈ ਕਿ ਮਨ ਕਰਕੇ, ਸਰੀਰ ਕਰਕੇ ਪਰਮਾਤਮਾ ਨੂੰ ਜਪਣਾ ਗਾਉਣਾ ਇੱਕ ਬਾਹਰੀ ਕਿਰਿਆ ਹੈ, ਪਰ ਮਨ ਕਰਕੇ ਸਤਿਗੁਰੂ ਕਹਿਣ ਲੱਗੇ ਕਿ ਹੇ ਮੇਰੇ ਮਨ, ਜਿਹੜਾ ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਰਵਿਆ ਹੈ, ਸਾਰੇ ਜੀਵਾਂ ਨੂੰ ਪਾਲ ਰਿਹਾ ਹੈ, ਜਰੇ ਜਰੇ ਘਟ ਘਟ ਦੇ ਅੰਦਰ ਆ, ਉਸ ਪਰਮਾਤਮਾ ਨੂੰ ਮਨ ਕਰਕੇ ਧਿਆਉਣਾ ਕਰ, ਉਸ ਪਰਮਾਤਮਾ ਦਾ ਨਾਮ ਜਪ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਏ। ਉਹ ਪਰਮਾਤਮਾ ਜਿਹੜਾ ਇੱਥੇ, ਈਤ ਦਾ ਅਰਥ ਆ ਲੋਕ, ਊਤ ਦਾ ਅਰਥ ਆ ਪਰਲੋਕ, ਜਿਹੜਾ ਇਹ ਸੰਸਾਰ ਵਿੱਚ ਵੀ ਤੇਰੇ ਨਾਲ ਆ ਤੇ ਉਹ ਸਦਾ ਪਰਮਾਤਮਾ ਤੇਰੇ ਨਾਲ ਰਵੇਗਾ, ਕਦੇ ਤੈਨੂੰ ਉਹ ਛੱਡ ਕੇ ਨਹੀਂ ਜਾਵੇਗਾ। ਤੇਰਾ ਉਹ ਐਸਾ ਸੰਗੀ ਸਾਥੀ ਮਿੱਤਰ ਆ ਉਹ ਪਰਮਾਤਮਾ, ਜਿਹੜਾ ਇਸ ਲੋਕ ਤੇ ਉਹ ਪਰਲੋਕ ਵਿੱਚ ਕਦੇ ਵਿਛੜਦਾ ਨਹੀਂ ਹੈ। ਦੁਨੀਆ ਦੇ ਰਿਸ਼ਤੇਦਾਰ ਭੈਣ ਭਰਾ ਵਿਛੜਦੇ ਆ, ਅੱਜ ਤੱਕ ਦੁਨੀਆ ਤੋਂ ਹੋਇਆ ਕਦੇ ਕੋਈ ਥਿਰ ਨਹੀਂ ਰਿਹਾ। ਆਪਣੇ ਆਪਣੇ ਸਮੇਂ ਦੇ ਨਾਲ ਕੋਈ ਮਜਬੂਰੀ ਖਾਤਰ ਦੁਨੀਆ ਕਰਕੇ ਕਿਸੇ ਤੋਂ ਵੈਸੇ ਵੀ ਦੇਸ਼ ਵਿਦੇਸ਼ ਜਾਂਦਾ ਏ ਤੇ ਕੋਈ ਵਿਛੜ ਜਾਂਦਾ ਏ। ਦੁਨੀਆਦਾਰ ਲੋਕ ਜਿਹੜੇ ਸੰਗੀ ਤੇ ਮਿੱਤਰ ਆ, ਉਹ ਸਾਡੇ ਨਾਲੋਂ ਜ਼ਰੂਰ ਵਿਛੜਨਗੇ, ਪਰ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆ, ਉਹ ਨਾ ਤੇ ਇਸ ਲੋਕ ਵਿੱਚ ਸਾਡੀ ਬਾਂਹ ਛੱਡਦਾ ਏ ਤੇ ਨਾ ਉਹ ਕਦੇ ਪਰਲੋਕ ਵਿੱਚ। ਜਦੋਂ ਮਨੁੱਖ ਚੜ੍ਹਾਈ ਕਰ ਜਾਂਦਾ, ਉਦੋਂ ਇਹਦੇ ਪਰਮਾਤਮਾ ਦਾ ਨਾਮ ਹੀ ਕੰਮ ਆਉਂਦਾ। ਸਤਿਗੁਰੂ ਜੀ ਕਹਿੰਦੇ ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਕਿ ਇੱਥੇ ਜਦੋਂ ਤੈਨੂੰ ਭੁੱਖ ਲੱਗਦੀ ਸੂ ਭੋਜਨ ਪ੍ਰਸ਼ਾਦ ਕਈ ਕੁਝ ਛਕਦਾ ਏ, ਤੇ ਪਰ ਜਦੋਂ ਤੈਨੂੰ ਉਸ ਪਰਮਾਤਮਾ ਦੇ ਰਸਤੇ ਤੇ ਤੂੰ ਇਸ ਲੋਕ ਨੂੰ ਛੱਡ ਕਰਕੇ ਜਾਵੇਂਗਾ, ਹੁਣ ਵੱਤਰ ਦਾ ਵੇਲਾ ਹੈ, ਤੂੰ ਨਾਮ ਨਹੀਂ ਬੀਜਿਆ ਤੇ ਅੱਗੇ ਭੁੱਖਾ ਕਿਆ ਖਾਏ, ਅੱਗੇ ਤੈਨੂੰ ਭੁੱਖ ਲੱਗੇਗੀ ਫੇਰ ਤੂੰ ਕੀ ਖਾਵੇਂ। ਤੇ ਜੇ ਪਰਮਾਤਮਾ ਦਾ ਨਾਮ ਮਨੁੱਖ ਨੇ ਜਪਿਆ, ਫਿਰ ਪਰਮਾਤਮਾ ਇਸ ਲੋਕ ਉਹ ਪਰਲੋਕ ਵਿੱਚ ਕਦੇ ਵੀ ਸਾਨੂੰ ਛੱਡਦਾ ਨਹੀਂ, ਸਾਡੇ ਤੋਂ ਵਿਛੜਦਾ ਨਹੀਂ, ਉਹ ਸਦਾ ਸੰਗੀ ਹੈ। ਉਸ ਪਰਮਾਤਮਾ ਨੂੰ ਆਪਣਾ ਮਿੱਤਰ ਤੇ ਸਾਥੀ ਜਾਣ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਣੀਐ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜਿਹੜਾ ਸੁੱਖ ਇੱਕ ਛਿਨ ਮਾਤਰ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਛੋਟਾ ਜਿਹੜਾ ਸੁੱਖ ਆ, ਜਿਹਨੇ ਬਿਨਸ ਜਾਣਾ ਹੈ, ਇਹੋ ਜਿਹੇ ਸੁੱਖ ਨੂੰ ਛੋਟਾ ਕਰਕੇ ਜਾਣ, ਅਲਪ ਕਰਕੇ ਜਾਣ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ ਕਛ ਊਨ ਨ ਹੋਈ। ਉਹ ਪਰਮਾਤਮਾ ਸਾਰਿਆਂ ਨੂੰ ਪਾਲਦਾ ਏ, ਰਿਜ਼ਕ ਦੇਣ ਵਾਲਾ ਏ।
ਉਸ ਪਰਮਾਤਮਾ ਦੇ ਘਰ ਵਿੱਚ ਕਦੇ ਊਣਤਾਈ ਨਹੀਂ ਆਉਂਦੀ, ਥੋੜ ਨਹੀਂ ਆਉਂਦੀ। ਉਹ ਪਰਮਾਤਮਾ ਜਿਹੜਾ ਹੈ, ਉਹਦੇ ਭੰਡਾਰੇ ਭਰੇ ਹੋਏ ਨੇ, ਉਹ ਵੱਧਦੇ ਹਨ। ਅਜੇ ਤੱਕ ਕਦੇ ਵੀ ਮਨੁੱਖ ਨੂੰ ਉਸ ਪਰਮਾਤਮਾ ਨੇ ਥੋੜ ਨਹੀਂ ਆਉਣ ਦਿੱਤੀ। ਦੇਦਾ ਦੇ ਲੈਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਪਰਮਾਤਮਾ ਦਈ ਜਾਂਦਾ ਹੈ। ਜੁਗਾਂ ਤੋਂ ਇਹ ਮਨੁੱਖ ਖਾ ਪੀ ਰਹੇ ਹਨ, ਲੈਣ ਵਾਲੇ ਮਨੁੱਖ ਥੱਕ ਜਾਂਦੇ, ਪਰ ਉਹ ਪਰਮਾਤਮਾ ਦੇ ਘਰ ਵਿੱਚ ਕਦੇ ਥੋੜ ਨਹੀਂ ਆਉਂਦੀ। ਉਹ ਪਰਮਾਤਮਾ ਸਾਰਿਆਂ ਨੂੰ ਪਾਲ ਰਿਹਾ ਹੈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਐਸਾ ਪਰਮਾਤਮਾ ਜਿਹੜਾ ਦੀਨਾ ਬੰਧੂ ਕਿਰਪਾਲੂ ਦਿਆਲੂ ਆ, ਸਾਨੂੰ ਇੱਕ ਇੱਕ ਸਵਾਸ ਨਾਲ ਉਹ ਸੰਭਾਲ ਰਿਹਾ ਹੈ। ਕਿਉਂਕਿ ਜੇ ਸਵਾਸ ਸਾਨੂੰ ਆਉਂਦਾ ਹੈ ਤੇ ਅਸੀਂ ਆਦਮੀ ਹਾਂ, ਨਾ ਆਵੇ ਤੇ ਮਨੁੱਖ ਮਿੱਟੀ ਦੀ ਢੇਰੀ ਹੈ। ਹਮ ਆਦਮੀ ਹਾਂ ਇਕ ਦਮੇ, ਮੋਹਲਤ ਮੋਹਤ ਨਾ ਜਾਣਾ। ਜੇ ਉਹ ਪਰਮਾਤਮਾ ਸਾਨੂੰ ਇੱਕ ਇੱਕ ਸਵਾਸ ਨਾਲ ਸੰਭਾਲ ਰਿਹਾ ਹੈ, ਐਸਾ ਮੇਰਾ ਪਰਮਾਤਮਾ ਜਿਹੜਾ ਉਹ ਦਿਆਲੂ ਆ, ਕਿਰਪਾਲੂ ਆ, ਸਾਰੇ ਜੀਆਂ ਨੂੰ ਰਿਜ਼ਕ ਦੇਣ ਵਾਲਾ ਹੈ। ਇੱਕ ਇੱਕ ਸਵਾਸ ਨਾਲ ਇਸ ਮਨੁੱਖ ਨੂੰ ਪਾਲਦਾ ਏ। ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ ਹੈ। ਐਸੇ ਪਰਮਾਤਮਾ ਨੂੰ ਕਦੇ ਛਲਿਆ ਨਹੀਂ ਜਾ ਸਕਦਾ। ਕਦੇ ਪਰਮਾਤਮਾ ਦੇ ਨਾਲ ਇਹ ਮਨੁੱਖ ਧੋਖਾ ਨਹੀਂ ਕਰ ਸਕਦਾ। ਜੇ ਕੋਈ ਮਨੁੱਖ ਆਖੇ ਕਿ ਮੈਂ ਪਰਮਾਤਮਾ ਨੂੰ ਧੋਖਾ ਦੇ ਰਿਹਾ ਹਾਂ, ਇਹ ਇਹਦੇ ਵਾਸਤੇ ਇੱਕ ਗਲਤ ਗੱਲ ਹੈ, ਕਿਉਂਕਿ ਪਰਮਾਤਮਾ ਨੂੰ ਮਨੁੱਖ ਧੋਖਾ ਨਹੀਂ ਦਿੰਦਾ। ਜੇ ਮਨੁੱਖ ਧੋਖਾ ਦਿੰਦਾ ਤੇ ਆਪਣੇ ਆਪ ਨੂੰ ਦਿੰਦਾ ਹੈ, ਜਾਂ ਦੁਨੀਆ ਦੇ ਲੋਕਾਂ ਦੇ ਨਾਲ ਧੋਖੇਬਾਜ਼ੀ, ਠੱਗਬਾਜ਼ੀ ਮਨੁੱਖ ਕਰ ਸਕਦਾ ਹੈ। ਉਹ ਪਰਮਾਤਮਾ ਅੰਤਰਜਾਮੀ, ਉਹਨੂੰ ਛਲਿਆ ਨਹੀਂ ਜਾ ਸਕਦਾ। ਅਛੇਦ ਉਹ ਪਰਮਾਤਮਾ ਨੂੰ ਕਦੇ ਵਿੰਨ੍ਹਿਆ ਨਹੀਂ ਜਾ ਸਕਦਾ, ਉਹ ਅਪਾਰ ਆ, ਉਹਦਾ ਕੋਈ ਪਾਰਾਵਾਰ ਬੰਨਾ ਨਹੀਂ। ਉਹ ਪਰਮਾਤਮਾ ਉੱਚਾ ਹੈ, ਉਹਦਾ ਰੂਪ ਉੱਚਾ ਹੈ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ ਹੈ। ਇਹ ਹੈਰਾਨ ਕਰਨ ਵਾਲੀ ਗੱਲ ਆ ਕਿ ਉਹ ਪਰਮਾਤਮਾ ਜਿਹੜਾ ਜਿਹਦੇ ਬਰਾਬਰ ਕੋਈ ਨਹੀਂ, ਸਾਰਿਆਂ ਨਾਲੋਂ ਵੱਡਾ ਹੈ, ਉਸ ਪਰਮਾਤਮਾ ਦੇ ਭਗਤ ਉਸ ਪਰਮਾਤਮਾ ਨੂੰ ਜਪ ਕਰਕੇ ਤੇ ਆਨੰਦ ਤੇ ਖੁਸ਼ੀ ਜਿਹੜੀ ਉਹ ਸਦਾ ਹੀ ਮਾਣਦੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਭਗਤਾਂ ਦੇ ਅੰਦਰ ਪਰਮਾਤਮਾ ਦਾ ਨਾਮ ਜਪ ਕਰਕੇ ਸਦਾ ਹੀ ਆਨੰਦ ਬਣਿਆ ਰਹਿੰਦਾ ਏ। ਸਾ ਮਤ ਦੇਹੁ ਦਿਆਲ ਪ੍ਰਭ, ਜਿਤ ਤੁਮੈ ਅਰਾਧਾਂ। ਪਰਮਾਤਮਾ ਦੇ ਅੱਗੇ ਸਤਿਗੁਰੂ ਸਾਨੂੰ ਬੇਨਤੀ ਕਰਨ ਦੀ ਜਾਚ ਸਿਖਾਉਣ ਡਏ ਕਿ ਸਤਿਗੁਰੂ ਜੀ ਕਿਰਪਾ ਕਰੋ ਸਾਡੇ ਤੇ, ਸਾਡੀ ਐਸੀ ਮੱਤ ਦਿਓ, ਸਾਨੂੰ ਬੁੱਧੀ ਬਖਸ਼ ਦਿਓ ਕਿ ਜਿਹਦੇ ਨਾਲ ਅਸੀਂ ਤੁਹਾਡੀ ਅਰਾਧਨਾ ਕਰੀਏ।
ਤੁਹਾਡਾ ਨਾਮ ਜਪੀਏ। ਤੇ ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪੇਗਾ, ਇਹਦਾ ਹਿਰਦਾ ਟਿਕ ਜਾਵੇਗਾ, ਇਹਦਾ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਤੋਂ ਛੁਟਕਾਰਾ ਹੋ ਜਾਵੇਗਾ, ਇਹਦੀ ਜ਼ਿੰਦਗੀ ਦੇ ਵਿੱਚ ਕੁਝ ਸਹਿਜ ਆਵੇਗਾ। ਸਤਿਗੁਰੂ ਜੀ ਸਾਡੇ ਤੇ ਕਿਰਪਾ ਦਿਓ, ਕਿਉਂਕਿ ਅਸੀਂ ਜੀਵ ਜਿਹੜੇ ਸਾਡੀ ਮੱਤ ਥੋੜ੍ਹੀ ਹੈ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਂਗੂ ਕਿਛ ਥਿਰ ਨਾ ਰਹਾਈ, ਇਕ ਦੀਜੈ ਨਾਮ ਪਿਆਰੀ ਜੀਉ। ਸਤਿਗੁਰੂ ਜੀ ਤੁਸੀਂ ਦਾਤੇ ਹੋ, ਪੂਰੇ ਹੋ, ਸਾਡੇ ਤੇ ਕਿਰਪਾ ਕਰੋ ਕਿ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ, ਮੇਰੇ ਮਿੱਤਰ ਗੁਰੂਦੇਵ, ਸਾਰਿਆਂ ਨਾਲੋਂ ਵੱਡੇ ਦੇਵਤੇ, ਸਾਡੇ ਤੇ ਕਿਰਪਾ ਕਰ, ਸਾਨੂੰ ਨਾਮ ਦੀ ਦਾਤ ਬਖਸ਼। ਇਹੋ ਜਿਹੀ ਮੱਤ ਦੇ ਦਿਓ ਕਿ ਜਿਹਦੇ ਨਾਲ ਤੁਹਾਡੀ ਆਰਾਧਨਾ ਕਰੀਏ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਗੁਰੂ ਅਰਜਨ ਦੇਵ ਮਹਾਰਾਜ ਅਖੀਰ ਵਿੱਚ ਵੱਡੇ ਸਤਿਗੁਰੂ ਨਾਨਕ ਦੇਵ ਜੀ ਦਾ ਨਾਮ ਲੈਣ ਕਰਕੇ ਕਹਿਣ ਲੱਗੇ ਕਿ ਮੈਂ ਨਾਨਕ ਉਸ ਪਰਮਾਤਮਾ ਦੇ ਕੋਲੋਂ ਇੱਕੋ ਹੀ ਚੀਜ਼ ਮੰਗਦਾ ਕਿ ਜਿਹੜੇ ਤੇਰੇ ਸੰਤ ਜਨ ਹਨ, ਸਾਧ ਜਨ ਹਨ, ਉਹਨਾਂ ਦੀ ਰੇਨ ਜਿਹੜੀ ਉਹਨਾਂ ਦੀ ਚਰਨ ਧੂੜ ਹੈ ਉਹ ਸਾਨੂੰ ਬਖਸ਼ ਦਿਓ ਤੇ ਅਸੀਂ ਮੱਥੇ ਤੇ ਮਸਤਕ ਤੇ ਲਾ ਕਰਕੇ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਸਕੀਏ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੈ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਕਿ ਸਾਨੂੰ ਆਪਣੇ ਸੰਤਾਂ ਦੀ, ਸਾਧਾਂ ਦੀ, ਚਰਨਾਂ ਦੀ ਧੂੜ ਬਖਸ਼ ਦਿਓ, ਅਸੀਂ ਤੁਹਾਡੇ ਕੋਲੋਂ ਇੱਕੋ ਹੀ ਦਾਨ ਮੰਗਦੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਅੱਜ ਦੇ ਫੁਰਮਾਨ ਅੰਦਰ ਇਹ ਸਮਝਾਇਆ ਹੈ ਕਿ ਸਾਡੀ ਇਹ ਅਵਸਥਾ ਬਣ ਗਈ ਹੈ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਉਹ ਜਿੱਧਰ ਵੀ ਵੇਂਹਦੇ ਉਹਨਾਂ ਨੂੰ ਉਹ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਪਰਮਾਤਮਾ ਤੋਂ ਬਗੈਰ ਹੋਰ ਕੋਈ ਵੀ ਨਜ਼ਰ ਨਹੀਂ ਆਉਂਦਾ। ਉਹ ਪਰਮਾਤਮਾ ਹੀ ਸਾਡਾ ਸੰਗੀ ਸਾਥੀ ਤੇ ਅਸਲੀ ਸਾਥ ਦੇਣ ਵਾਲਾ ਮਿੱਤਰ ਹੈ। ਨਾ ਉਹ ਕਦੇ ਲੋਕ ਤੇ ਪਰਲੋਕ ਵਿੱਚ ਸਾਡੀ ਬਾਂਹ ਛੱਡਦਾ ਹੈ। ਤੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਇਹੋ ਜਿਹੀ ਮੱਤ ਦੇ ਦਿਓ ਕਿ ਜਿਹਦੇ ਨਾਲ ਤੁਹਾਡੀ ਆਰਾਧਨਾ ਕਰੀਏ, ਨਾਮ ਜਪ ਸਕੀਏ। ਆਪਣੇ ਸੰਤਾਂ ਦੀ, ਸਾਧਾਂ ਦੀ, ਚਰਨਾਂ ਦੀ ਧੂੜ ਸਾਨੂੰ ਦੇ ਦਿਓ, ਅਸੀਂ ਤੁਹਾਡੇ ਕੋਲੋਂ ਇਹ ਦਾਨ ਮੰਗਦੇ ਹਾਂ। ਸਤਿਗੁਰੂ ਜੀ ਦਇਆ ਕਰਨ, ਮਿਹਰਾਮਤ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ ਕੇ ਨਦਰੀ ਨਦਰ ਨਿਹਾਲ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।